ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ। ਇਹ ਇੱਕ ਸੇਵਾ ਦਾ ਮੌਕਾ ਦਿੱਤਾ ਹੈ। ਜਿਵੇਂ ਤੁਸੀਂ ਕਿਹਾ, ਇੱਕ ਇਤਿਹਾਸਿਕ ਧਰਤੀ ਹੈ ਇਹ, ਤੇ ਮੈਂ ਸਮਝਦਾ ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ। ਤੇ ਮੈਂ ਬਹੁਤ ਆਸ ਨਾਲ ਗੁਰੂ ਦੀ ਨਗਰੀ 'ਚ ਵੀ ਆਇਆ, ਅੱਜ ਇੱਥੇ ਮੱਥਾ ਵੀ ਟੇਕਿਆ ਵੀ ਪਰਮਾਤਮਾ ਕਿਰਪਾ ਬਣਾਈ ਰੱਖੇ। ਜੋ ਪੰਜਾਬ ਸਰਕਾਰ ਦੇ ਟੀਚੇ ਨੇ, ਉਹਨਾਂ ਨੂੰ ਪੂਰਾ ਕਰਕੇ ਦਿਖਾਵਾਂਗੇ। ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ, ਉਸ ਨੂੰ ਲੜਾਂਗੇ, ਉਸ ਨੂੰ ਜਿੱਤਾਂਗੇ। ਜਿਹੜੀ ਵਿਕਾਸ ਦੀ ਕ੍ਰਾਂਤੀ ਚੱਲ ਰਹੀ ਹੈ, ਉਸ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਤੇ ਬਾਕੀ ਆਪਣਾ ਸਿਹਤ ਤੇ ਸਿੱਖਿਆ ਦੇ ਜਿਹੜੇ ਖੇਤਰ ਨੇ, ਉਹਨਾਂ ਦੇ ਵਿੱਚ ਹੋਰ ਪ੍ਰਗਤੀ ਲੈ ਕੇ ਆਵਾਂਗੇ। ਤੁਸੀਂ ਬਿਲਕੁਲ ਠੀਕ ਕਿਹਾ ਜੀ, ਇਹ ਇਤਿਹਾਸਿਕ ਨਗਰੀ ਹੈ। ਪੰਜਾਬ ਦੇ ਇਤਿਹਾਸ ਵਿੱਚ ਬਹੁਤ ਸਪੈਸ਼ਲ ਜਗ੍ਹਾ ਇਸ ਧਰਤੀ ਦੀ ਹੈਗੀ ਹੈ ਤੇ ਉਸੇ ਨੂੰ ਪਛਾਣਦੇ ਹੋਏ ਪੰਜਾਬ ਸਰਕਾਰ, ਕੇਂਦਰ ਸਰਕਾਰ ਜ਼ਰੂਰ ਆਪਣੀ ਫੰਡਿੰਗ ਦਿੰਦੀ ਰਹਿੰਦੀ ਹੈ ਤੇ ਹੁਣ ਅਸੀਂ ਇਹਦੇ ਉੱਤੇ ਵੀ ਜ਼ਰੂਰ ਕੰਮ ਕਰਾਂਗੇ।